ਖਨੋਰੀ ਬਾਰਡਰ ਤੋਂ ਜਥੇਦਾਰ ਗਿਆਨੀ ਹਰਪੀ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਗਿਆਨੀ ਹਰਪੀ ਸਿੰਘ ਢੱਲੇਵਾਲ ਦੀ ਵਿਗੜਦੀ ਸਿਹਤ ਨੂੰ ਲੈ ਕੇ ਅੱਜ ਖਨੋਰੀ ਬਾਰਡਰ ਪਹੁੰਚੇ ਸਨ ਗਿਆਨੀ ਹਰਪੀ ਸਿੰਘ ਨੇ ਕਿਹਾ ਕਿ ਅਸੀਂ ਕਿਵੇਂ ਦੇ ਲੋਕਤੰਤਰ ਵਾਲੇ ਮੁਲਕ ਵਿੱਚ ਰਹਿ ਰਹੇ ਹਾਂ ਸਮਝ ਨਹੀਂ ਆ ਰਿਹਾ ਕਿਸਾਨਾਂ ਦਾ ਦੁੱਖ ਸਰਕਾਰ ਨਹੀਂ ਸਮਝਦੀ ਦੇਸ਼ ਦਾ ਕਿਸਾਨ ਬੁਰੇ ਦੌਰ ਤੋਂ ਗੁਜ਼ਰ ਰਿਹਾ ਹੈ ਇਸ ਅੰਦੋਲਨ ਵਿੱਚ ਸਾਰੇ ਵਰਗਾਂ ਦੀ ਸ਼ਮੂਲੀਅਤ ਜ਼ਰੂਰੀ ਹੈ ਜਥੇਦਾਰ ਗਿਆਨੀ ਹਰਪੀ ਸਿੰਘ ਨੇ ਕਿਹਾ ਕਿ ਇਹ ਖੇਤੀ ਦੇਸ਼ ਹੈ ਤਾਂ ਹੀ ਦੇਸ਼ ਜਿਉਂਦਾ ਹੈ ਜੇਕਰ ਖੇਤੀ ਕਮਜ਼ੋਰ ਕਰ ਲਈ ਤਾਂ ਕੋਈ ਵੀ ਸੈਕਟਰ ਉੱਪਰ ਨਹੀਂ ਉੱਠ ਸਕੇਗਾ ਉਹਨਾਂ ਕਹਿੰਦੇ ਕਿ ਜੇਕਰ ਦੇਸ਼ ਦੇ ਸਾਰੇ ਐਮਪੀ ਮਿਲ ਕੇ ਪਾਰਲੀਮੈਂਟ ਵਿੱਚ ਇਕੱਠੇ ਹੋ ਕੇ ਆਵਾਜ਼ ਉਠਾਉਣ ਤਾਂ ਹੀ ਸਾਡੀ ਆਵਾਜ਼ ਸੁਣੀ ਜਾਵੇਗੀ ਅਤੇ ਤਾਂ ਹੀ ਅਸੀਂ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲ ਦੀ ਜਾਨ ਬਚਾ ਪਾਵਾਂਗੇ ਉਹਨਾਂ ਕਹਿੰਦੇ ਕਿ ਇਸ ਅੰਦੋਲਨ ਵਿੱਚ ਸਾਰੇ ਵਰਗਾਂ ਦੀ ਸ਼ਮੂਲੀਅਤ ਬਹੁਤ ਜ਼ਰੂਰੀ ਹੈ ਅਸੀਂ ਕਿਹੋ ਜੇ ਲੋਕਤੰਤਰਕ ਦੇਸ਼ ਦੇ ਵਿੱਚ ਰਹਿ ਰਹੇ ਸੰਗ ਨਹੀਂ ਆਉਂਦਾ ਜਿੱਥੇ ਆਪਣੀਆਂ ਆਵਾਜ਼ ਮੰਗਾਂ ਦੇ ਲਈ ਆਪਣੀਆਂ ਜ਼ਿੰਦਗੀਆਂ ਦਾਤੇ ਲਾਉਣੀਆਂ ਕੰਨੀਆਂ ਨੇ ਜਿਵੇਂ ਭਾਈ ਗੱਲੇਵਾਲ ਸਾਹਿਬ ਲਾ ਰਹੇ ਇਹ ਜਿਹੜਾ ਦੇਸ਼ ਹੈ ਇਕੱਲੇ ਪੰਜਾਬ ਦੀ ਗੱਲ ਨਾ ਕਰਾਂ ਇਹ ਜਿਹੜਾ ਦੇਸ਼ ਹੈ ਤੇ ਐਗਰੀਕਲਚਰ ਬੇਸਡ ਦੇਸ਼ ਹੈ ਜੇ ਖੇਤੀ ਜਉਂਦੀ ਆ ਤੇ ਦੇਸ਼ ਜਿਉਂਦਾ ਹੈ ਤੇ ਜੇ ਖੇਤੀ ਮਰਦੀ ਹੈ ਦੇਸ਼ ਵੀ ਜਿਉਂਦਾ ਨਹੀਂ ਰਹੇਗਾ ਪਰ ਇਹ ਗੱਲ ਵਿਦਵਾਨ ਸਮਝਦੇ ਐ ਬੱਚਾ-ਬੱਚਾ ਸਮਝਦਾ ਜਿਹੜਾ ਸਿਆਣਾ ਸਮਝਦਾਰ ਹੈ ਪਰ ਕਿਤੇ ਹੈਰਾਨੀ ਦੀ ਗੱਲ ਹੈ ਕਿ ਸਰਕਾਰਾਂ ਨਹੀਂ ਸਮਝ ਰਹੀਆਂ ਮੈਂ ਅੱਜ ਇਸ ਲਈ ਆਇਆ ਕਿਉਂਕਿ ਭਾਈ ਜਗਜੀਤ ਸਿੰਘ ਦੀ ਡੱਲੇਵਾਲ ਜਿੱਥੇ ਇੱਕ ਕਿਸਾਨਾਂ ਦੇ ਸੰਘਰਸ਼ੀਲ ਆਗੂ ਨੇ ਉਥੇ ਨਾਮ ਬਾਣੀ ਨਾਲ ਜੁੜੇ ਗੁਰਸਿੱਖ ਵੀ ਨੇ ਅਸੀਂ ਅਰਦਾਸ ਕਰਦੇ ਹਾਂ ਰੋਜ਼ ਕਿ ਸੱਚੇ ਪਾਤਸ਼ਾਹ ਸਿੱਖ ਦਾ ਸਿੱਧਕ ਸਿੱਖੀ ਕੇਸਾ ਸਵਾਸਾ ਸੰਗ ਲਵੇ ਬੜੀ ਹੈਰਾਨੇ ਵਾਲੀ ਗੱਲ ਹੈ ਕਿ ਅੱਜ 22 ਦਿਨ ਹੋ ਗਏ ਬੈਠੇ ਆਂ। ਪਰ ਸਰਕਾਰ ਦੇ ਕੰਨਾਂ ਤੇ ਜੂਨ ਨਹੀਂ ਸਰ ਕਰੇ। ਪੰਜਾਬ ਦੇ ਵਿੱਚ 20 ਮੈਂਬਰ ਪਾਰਲੀਮੈਂਟ ਹੈ। 13 ਲੋਕ ਸਭਾ ਦੇ। ਔਰ 7 ਰਾਜ ਸਭਾ ਦੇ। ਜਿਨ੍ਹਾਂ ਦੇ ਵਿੱਚੋਂ 19 ਐਮਪੀ ਪਾਰਲੀਮੈਂਟ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ, ਲਵਾ ਸਕਦੇ ਨੇ। ਪਰ ਜੇ ਕਿ ਸਾਰੇ ਇਕੱਠੇ ਹੋ ਕੇ ਬੋਲਣ ਤੇ ਮੈਂ ਸਮਝਦਾ ਕਿ ਇਹ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਮੰਨਣ ਦੇ ਲਈ ਸਰਕਾਰ ਜਿਹੜੀ ਹੈ ਜ਼ਰੂਰ ਮਜਬੂਰ ਹੋਏਗੀ। ਅਕੋਜੀ ਕਦਮਾਂ ਦੇ ਉੱਤੇ ਬਾਰਡਰ ਹੈ ਤੇ ਬਾਰਡਰ ਤੋਂ ਪਾਰ ਹਰਿਆਣਾ ਉਹ ਵੀ ਸਾਡਾ ਹੀ ਹੈ। ਪਰ ਉਹਦੇ ਵੀ ਐਮਪੀ ਨੇ ਉਹ ਵੀ ਪੰਜਾਬ ਹੀ ਹੈ। ਇਹ ਪੰਜਾਬੀ ਤਾਂ ਇੱਕ ਦਹਾੜ ਮਾਰ ਦੇ ਸੱਚੇ ਮਨੋਂ ਸੱਚੇ ਦਿਲੋਂ ਤੇ ਦਿੱਲੀ ਹਿੱਲ ਜਾਂਦੀ ਹੈ ਕਿ ਜੇ ਐਨੇ ਪਾਰਲੀਮੈਂਟ ਮੈਂਬਰ ਪੰਜਾਬ ਤੇ ਹਰਿਆਣਾ ਦੇ ਮਿਲ ਕੇ ਵੀ ਜੇ ਪਾਰਲੀਮੈਂਟ ਚ ਇਕੱਠਿਆ ਬੋਲ ਪੈਣ ਤੇ ਮੈਨੂੰ ਲੱਗਦਾ ਹੈ ਕਿ ਪਾਰਲੀਮੈਂਟ ਦੀਆਂ ਕੰਨਾਂ ਚ ਦਰਾਰ ਆ ਜਾਊਗੀ ਇਹ ਸਾਰੇ ਭਾਰਤ ਦੇ ਕਿਸਾਨਾਂ ਦੀ ਕਿਸਾਨਾਂ ਦੇ ਬੱਚਿਆਂ ਦੀ ਔਰ ਜਿਹੜੇ ਕਿਸਾਨੀ ਦੇ ਉੱਤੇ ਨਿਰਭਰ ਹੈ ਚਾਹੇ ਉਹ ਛੋਟਾ ਦੁਕਾਨਦਾਰ ਹੈ ਚਾਹੇ ਉਹ ਮਜ਼ਦੂਰ ਹੈ ਚਾਹੇ ਉਹ ਵਪਾਰੀ ਹੈ बिजनेसमੈਨ ਹੈ ਸਾਰੇ ਖੇਤੀ ਦੇ ਉੱਤੇ ਨਿਰਭਰ ਜ਼ਿੰਦਗੀ ਜਿਉਂਦੇ ਆ ਇਹ ਸਾਰਿਆਂ ਦੀ ਜ਼ਿੰਦਗੀ ਦਾ ਸਵਾਲ ਹੈ ਅੱਜ ਤੁਸੀਂ ਖੇਤੀ ਨੂੰ ਮਰਫੀ ਕਰ ਦਿਓ ਵੱਡੀਆਂ-ਵੱਡੀਆਂ ਫੈਕਟਰੀਆਂ ਵੱਡੇ-ਵੱਡੇ ਜਿਹੜੇ ਅਧਾਰੇ ਹੈ ਇਹ ਦੇਸ਼ ਦੀ ਜੀਡੀਪੀ ਨੂੰ ਸੰਭਾਲ ਨਹੀਂ ਸਕਣਗੇ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇ ਖੇਤੀ ਬਚੇਗੀ ਤੇ ਮੁਲਕ ਬਚੇਗਾ ਤੇ ਖੇਤੀ ਨਾ ਬਚੀ ਤੇ ਫਿਰ ਕੋਈ ਵੀ ਨਹੀਂ ਬਚਣਾ ਹੈ ਇਸ ਮੋਰਚੇ ਦੇ ਵਿੱਚ ਮੈਂ ਸਮਝਦਾ ਕਿ ਸਾਰੇ ਵਰਗਾਂ ਦੀ ਸ਼ਮੂਲੀਅਤ ਇਸ ਲਈ ਜ਼ਰੂਰੀ ਹੈ ਕਿਉਂਕਿ ਸਾਰੇ ਹੀ ਅਸੀਂ ਖੇਤਾਂ ਦੇ ਵਿੱਚ ਪੈਦਾ ਹੋਏ ਅਨਾਜ ਦੇ ਉੱਤੇ ਨਿਰਭਰ ਹੋ ਕੇ ਜ਼ਿੰਦਗੀ ਜਿਉਂਦੇ ਹਾਂ ਚਾਹੇ ਮਜ਼ਦੂਰ ਹੈ ਚਾਹੇ ਜ਼ਿਹਾੜੀਦਾਰ ਹੈ ਚਾਹੇ ਅਸੀਂ ਛੋਟੇ ਦੁਕਾਨਦਾਰ ਹੈ ਚਾਹੇ ਅਸੀਂ ਵਪਾਰੀ ਹੈ ਚਾਹੇ ਕਿਸੇ ਵੀ ਖਿੱਤੇ ਫਿਰਕੇ ਜਾਤ ਪੁੱਲ ਮਜ਼ਮ ਨਾਲ ਸੰਬੰਧ ਰੱਖਦੇ ਹਨ ਸਾਨੂੰ ਸਾਰਿਆਂ ਨੂੰ ਇਸ ਮੋਰਚੇ ਦਾ ਹਿੱਸਾ ਬਣਨਾ ਚਾਹੀਦਾ ਹੈ ਕਿਉਂਕਿ ਜੇ ਸਾਡੀਆਂ ਮੰਗਾਂ ਜਿਹੜੀਆਂ ਨੇ ਜੋ ਉਵਾਸਤ ਦੀ ਹੈ ਜਾਇਜ਼ ਵੀ ਹੈ ਜੇ ਮੰਨੀਆਂ ਜਾਂਦੀਆਂ ਨੇ ਇੱਥੇ ਖੇਤੀ ਜਿਹੜੀ ਹੈ ਉਹਨਾਂ ਤੋਂ ਆਏਗੀ ਖੇਤੀ ਉਹਨਾਂ ਤੋਂ ਆਏਗੀ ਤੇ ਸਾਰੇ ਸੈਕਟਰ ਜਿਹੜੇ ਆ ਉਹ ਡਿਵੈਲਪ ਹੋਣਗੇ ਸਾਰੇ ਸੈਕਟਰ ਜਿਹੜੇ ਹੈ ਉਹ ਉਹਨਾਂ ਤੋਂ ਹੋਣਗੇ ਤੇ ਜੇ ਖੇਤੀ ਕਮਜ਼ੋਰ ਕਰ ਲਈ ਤੇ ਕੋਈ ਵੀ ਸੈਕਟਰ ਜਿਹੜਾ ਹੈ ਉਹ ਅੰਤ ਦੇ ਵਿੱਚ ਮੈਂ ਫੇਰ ਖਾਸ ਤੌਰ ਤੇ ਉੱਤੇ ਕਿਉਂਕਿ ਸਾਡਾ ਪੰਜਾਬ ਦੀ ਜਨ ਹੈ ਇਸ ਕਰਕੇ ਪੰਜਾਬ ਦੇ ਔਰ ਹਰਿਆਣਾ ਦੇ ਯੂਪੀ ਦੇ ਵੈਸੇ ਤਾਂ ਜਿੰਨੇ ਵੀ ਦੇਸ਼ ਦੇ ਐਮਪੀ ਨੇ ਖਾਸ ਕਰਕੇ ਜਿਹੜੇ ਕਿਸਾਨਾਂ ਦੇ ਮਜ਼ਦੂਰਾਂ ਦੇ ਪੁੱਤਰ ਨੇ ਉਹਨਾਂ ਦਾ ਫਰਜ਼ ਮੰਨਦਾ ਕਿ ਪਾਰਲੀਮੈਂਟ ਦੇ ਵਿੱਚ ਇਕੱਠੇ ਹੋ ਕੇ ਆਵਾਜ਼ ਉਠਾਉਣ ਕਿ ਪੰਜਾਬ ਤੇ ਹਰਿਆਣਾ ਦੇ ਐਮਪੀ ਜਿਹੜੇ ਹੈ ਇਹ ਇਕੱਠਿਆਂ ਹੋ ਕੇ ਆਵਾਜ਼ ਜ਼ਰੂਰ ਉਠਾਉਣ ਤਾਂ ਹੀ ਸਾਡੀ ਜਿਹੜੀ ਆਵਾਜ਼ ਸੁਣੀ ਜਾਏਗੀ ਔਰ ਭਾਈ ਡੱਲੇ ਡੱਲੇਵਾਲ ਸਾਹਿਬ ਜੀ ਡੱਲੇਵਾਲ ਸਾਹਿਬ ਜਿਹੜੇ ਨੇ ਸਾਡੇ ਸਤਕਾਰਯੋਗ ਭਾਈ ਜਗੀਰ ਸਿੰਘ ਜੀ ਡੱਲੇਵਾਲ ਉਹਨਾਂ ਦੀ ਜ਼ਿੰਦਗੀ ਨੂੰ ਅਸੀਂ ਬਚਾ ਪਾਵਾਂਗੇ ਮੈਂ ਤਾਂ ਸੀ ਇੱਕ ਅਨਮੋਲ ਸੰਘਰਸ਼ਸ਼ੀਲ ਆਗੂ ਜਿਹੜਾ ਹੈ ਉਹ ਗਵਾ ਦੇਣਾ ਔਰ ਇੱਕ ਗੱਲ ਚੇਤੇ ਰੱਖਣੀ ਹੈ ਸੰਘਰਸ਼ ਜਿਹੜੇ ਨੇ ਉਹ ਸਿਆੜੇ ਸੂਝਵਾਨ ਆਗੂਆਂ ਦੇ ਸਰਾਂ ਦੇ ਉੱਤੇ ਚੱਲਦੇ ਹੁੰਦੇ ਨੇ ਸਾਧ ਸੰਗਤ ਦੇ ਸਿਆੜਾ ਆਗੂ ਹੋਵੇ ਤੇ ਉਹ ਸੰਘਰਸ਼ ਨੂੰ ਬਲੰਦੀਆਂ ਤੇ ਲੈ ਜਾਂਦਾ ਤੇ ਜੇ ਸੰਘਰਸ਼ ਆਗੂ વિના ਹੋ ਜਾਏ ਤੇ ਜੇ ਆਗੂ ਨਾ ਹੋਵੇ ਤੇ ਫਿਰ ਸੰਘਰਸ਼ ਜਿਹੜੇ ਨੇ ਉਹ ਫੇਲ ਹੋ ਜਾਂਦੇ ਨੇ ਪਰ ਮੈਨੂੰ ਮਾਣ ਹੈ ਆਪਣੇ ਇਤਿਹਾਸ ਦੇ ਉੱਤੇ ਸਾਡਾ ਇਤਿਹਾਸ ਸਾਨੂੰ ਦੱਸਦਾ ਹੈ ਇਜੇ ਤੋ ਇੱਕ ਜੰਗ ਦੇ ਵਿੱਚ ਤੋਪ ਦਾ ਪਹੀਆ ਟੁੱਟ ਗਿਆ ਸੀ ਤੇ ਇੱਕ ਸਿੱਖ ਨੇ ਉਸ ਪਹੀਏ ਦੀ ਜਗ੍ਹਾ ਦੇ ਉੱਤੇ ਮੋਟਾ ਦਿੱਤਾ ਗੋਲਾ ਚੱਲਿਆ ਤੇ ਉਸ ਸਿੱਖ ਦੇ ਵੀ ਪਰਖ ਚ ਉੱਡੇ ਸੀ ਪਰ ਕਿਲੇ ਦੀ ਕੰਧ ਨਹੀਂ ਸੀ ਟੁੱਟੀ ਤੇ ਉਸੇ ਵੇਲੇ ਦੂਜੇ ਸਿੱਖ ਨੇ ਆ ਕੇ ਉਸ ਧੁਰੇ ਦੇ ਅੱਗੇ ਜਿਹੜਾ ਆਪਣਾ ਮੋਟਾ ਦਿੱਤਾ ਸੀ ਉਹ ਸ਼ਹੀਦ ਹੋਇਆ ਤੇ ਤੀਜੇ ਸਿੱਖ ਨੇ ਮੋਟਾ ਦਿੱਤਾ ਸੀ ਉਹ ਸ਼ਹੀਦ ਹੋਇਆ ਤੇ ਚੌਥੇ ਸਿੱਖ ਨੇ ਮੋਟਾ ਦਿੱਤਾ ਸੀ ਇਹ ਸਾਡਾ ਇਤਿਹਾਸ ਹੈ ਸਾਡੀ ਵਿਰਾਸਤ ਹੈ ਔਰ ਸਾਡਾ ਇਤਿਹਾਸ ਸਾਡੀ ਵਿਰਾਸਤ ਜਿਹੜੀ ਹੈ ਇਹ ਸਾਨੂੰ ਜਿਉਂਦਿਆਂ ਰੱਖਦੀ ਹੈ ਸਾਨੂੰ ਸੰਘਰਸ਼ ਕਰਨਾ ਸਿਖਾਉਂਦਾ ਸਿਖਾਉਂਦੀ ਹੈ ਸਾਨੂੰ ਲੜਨਾ ਸਿਖਾਉਂਦੀ ਹੈ ਸਾਨੂੰ ਮਰਨਾ ਵੀ ਸਿਖਾਉਂਦੀ ਹੈ ਔਰ ਸਾਨੂੰ ਕਾਮਯਾਬ ਹੋਣਾ ਵੀ ਸਿਖਾਉਂਦੀ ਹੈ ਮੈਂ ਅੰਤ ਦੇ ਵਿੱਚ ਅਕਾਲ ਪੁਰਖ ਦੇ ਅੱਗੇ ਇਹੋ ਹੀ ਅਰਦਾਸ ਕਰਦਾ ਹੈ ਕਿ ਭਾਈ ਜਗਜੀਤ ਸਿੰਘ ਜੀ ਦੇ ਵੱਲੋਂ ਸਾਹਿਬ ਨੂੰ ਉਹ ਤੰਦਰੁਸਤੀ ਵਕਸ਼ਣ ਔਰ ਹਮਮਤ ਵਕਸ਼ਣ ਇਸ ਸੰਘਰਸ਼ ਦੇ ਵਿੱਚ ਲੜਨ ਦੀ ਇਸ ਸੰਘਰਸ਼ ਦੇ ਵਿੱਚ ਫਤਿਹ ਪ੍ਰਾਪਤ ਕਰਨ ਦੀ ਔਰ ਇਸ ਸੰਘਰਸ਼ ਦੇ ਵਿੱਚ ਫਤਿਹ ਪ੍ਰਾਪਤ ਕਰਕੇ ਕਾਮਯਾਬੀ ਨਾਲ ਬਾਹਰ ਨੂੰ ਨਹੀਂ ਆਕਾਲਪੁਰਖ ਆਪਣਾ ਮਿਹਰ ਭਰਿਆ ਹੱਥ ਰੱਖੇ ਮੈਂ ਅਰਦਾਸ ਕਰਦਾ ਹਾਂ ਸਾਰੀ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ